ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀਵਨ ਤੇ ਕੁਝ ਵੀ ਨਹੀਂ ਗਿਆ, ਬਹੁਤੀ ਲੰਘ ਗਈ, ਥੋੜੀ ਜਿਹੀ ਰਹਿ ਗਈ ਆ ਤੇ ਆਪਾਂ ਤੇ ਕੇਸਾਂ ਤੋਂ ਬਿਨਾਂ ਹੀ ਰਹਿ ਗਏ ਆ। ਤੇ ਮੈਂ ਅੰਦਰੋਂ ਵਿਚਾਰ ਆਇਆ ਤੇ ਮੈਂ ਕਿਹਾ, ਯਾਰ, ਅੱਜ ਤੋਂ ਬਾਅਦ ਕੇਸ ਨਹੀਂ ਕਰੇਗਾ। ਕਹਿੰਦਾ, ਬਾਬਾ ਜੀ, ਸਰਦਾਰ ਜੀ, ਆਏ ਹਾਏ। ਜਦੋਂ ਸਰਦਾਰ ਜੀ ਕਹਿਣਾ ਸ਼ੁਰੂ ਕਰਤਾ ਤੇ ਮੇਰੇ ਅੰਦਰ ਆਨੰਦ ਜਿਹਾ ਕੁਛ ਆਇਆ, ਅੰਦਰੋਂ ਬਹੁਤ ਵਧੀਆ ਲੱਗਾ ਯਾਰ, ਇੰਨੀ ਇੱਜ਼ਤ ਮਾਨ, ਇੰਨਾ ਸਨਮਾਨ। ਜੇ ਆਪਾਂ ਚੰਗੇ ਹੋਵਾਂਗੇ ਤਾਂ ਸਾਡੀ ਔਲਾਦ ਵੀ ਕੁਛ ਨਾ ਕੁਛ ਚੰਗੀ ਹੋਏਗੀ। ਵੀ ਮੈਂ ਇੰਨਾ ਕਿ ਸੱਚੇ ਪਾਤਸ਼ਾਹ ਦੇ ਧੰਨਵਾਦ ਹੈ, ਮੈਂ ਕੋਟੀ ਕੋਟੀ ਪ੍ਰਣਾਮ ਕਰਦਾ ਸੱਚੇ ਪਾਤਸ਼ਾਹ ਨੂੰ। ਹੁਣ ਮੇਰੇ ਬੱਚੇ ਵੀ ਮੈਨੂੰ ਦਿੰਦੇ ਨੇ, ਉਹ ਵੀ ਪੈਸੇ ਦਿੰਦੇ ਨੇ, ਔਰ ਉਹਨਾਂ ਦੇ ਜਿਹੜੇ ਪੈਸੇ ਹੁੰਦੇ ਆ, ਉਹ ਮੈਂ ਗੁਰੂ ਘਰ ਜਾ ਕੇ ਲੰਗਰ 'ਚ ਪਾ ਦਈਦੇ ਆ।
ਨੌਜਵਾਨੀ ਇਹੋ ਜਿਹੀ ਮਾਂ ਬਾਪ ਨੂੰ ਜਿਹੜਾ ਧੱਕੇ ਮਾਰਦੀ ਘਰ ਨੂੰ, ਮਗਰ ਤੁਸੀਂ ਐਡਾ ਪਿਆਰ ਆ ਤੁਹਾਡੇ ਮਾਂ ਨਾਲ।
ਜਿਹੜਾ ਮਾਂ ਪਿਓ ਨੂੰ ਘਰੋਂ ਧੱਕੇ ਮਾਰਦਾ, ਉਹਨੂੰ ਇੱਥੇ ਵੀ ਧੱਕੇ ਆ ਤੇ ਅੱਗੋਂ ਵੀ ਧੱਕੇ ਆ। ਮਾਂ ਵੀ ਗੁਰੂ ਆ ਤੇ ਗੁਰੂ ਘਰ ਵੀ ਗੁਰੂ।
ਕਿੰਨਾ ਕੁ ਭਾਗਾਂ ਵਾਲੇ ਸਮਝਦੇ ਹੋ, ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਕੰਮ ਕਰ ਰਹੇ ਹੋ ਆਪਣਾ ਚਲਾਉਣ ਦਾ?
ਮੈਨੂੰ 10 ਰੁਪਏ ਕਮ ਬਚਣ, 50 ਬਚਣ, 100 ਬਚਣ, ਉਹਦੇ ਵਿੱਚੋਂ ਮੈਂ ਆਪਣਾ ਘਰ ਪਰਿਵਾਰ ਵੀ ਚਲਾਉਣਾ।
ਕਿੰਨੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਸਰੂਪ ਦੇ ਨਾਲ ਜੁੜੇ ਹੋਏ?
ਇਸ ਸਰੂਪ ਦੇ ਨਾਲ ਜੁੜਿਆ ਮੈਨੂੰ 3, 3.5 ਸਾਲ ਹੋ ਗਏ ਆ। ਲੋਕੀ ਆਂਦੇ, ਉਹਨੂੰ ਕਹੀਦਾ ਵਾ, ਸਿੱਖੀ ਨਾਲ ਜੁੜੋ, ਸਿੱਖੀ ਨਾਲ ਜੁੜੋ, ਚੜ੍ਹਦੀਆਂ ਕਲਾ ਹੋਣਗੇ, ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਦਇਆ ਕਰੇਗਾ, ਮਿਹਰ ਕਰੇਗਾ, ਬਖਸ਼ਿਸ਼ ਕਰੇਗਾ। ਕਹਿੰਦੇ ਮੇਰੇ ਸੱਜਣ ਮਿੱਤਰ ਇੰਨਾ ਪਿਆਰ ਕਰਦੇ, ਕਹਿੰਦੇ ਵਾ ਖਾਲਸਾ ਜੀ, ਤੁਸੀਂ ਇੱਦਾਂ ਹੀ ਰਹੋ, ਚੜ੍ਹਦੀਆਂ ਕਲਾ ਹੀ ਰਹੋ, ਤੁਹਾਡੇ ਵੱਲ ਦੇਖ ਕੇ ਸਾਨੂੰ ਵੀ ਨਜ਼ਾਰਾ ਆਉਂਦਾ। ਜਦੋਂ ਲਾਡਲੀਆਂ ਫੌਜਾਂ ਆਉਂਦੀਆਂ ਤਾਂ ਇੱਥੋਂ ਫਤਿਹ ਜਵਾਬ ਫਤਿਹ ਦੇ ਕਰੀਦੀਆਂ ਕਿ ਫਤਿਹ ਜਵਾਬ ਫਤਿਹ ਮਿਲਦਾ। ਨਿਹੰਗ ਸਿੰਘਾਂ ਨੂੰ ਮਾੜਾ ਨਾ ਬੋਲੋ, ਇਹ ਫੌਜਾਂ ਗੁਰੂ ਦੀਆਂ ਲਾਡਲੀਆਂ, ਚੜ੍ਹਦੀਆਂ ਕਲਾ ਕਰਨ ਵਾਲੀਆਂ, ਜਿੱਧਰ ਜਾਂਦੀਆਂ ਲਹਿਰਾਂ ਬਹਿਰਾਂ ਕਰਦੀਆਂ।
Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮਹਿਮਾਨਾਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅੱਜ ਜਿਸ ਬਾਬਤ ਕਵਰੇਜ ਕਰਨ ਜਾ ਰਹੇ ਹਾਂ, ਅੱਜ ਉਸ ਕਹਾਣੀ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜੋ ਕਿ ਇੱਕ ਰਮਨ ਕੁਮਾਰ ਤੋਂ ਲੈ ਕੇ ਰਮਨ ਸਿੰਘ ਖਾਲਸਾ ਬਣਨ ਦੀ ਜਿਹੜੀ ਸਟੋਰੀ ਹੈ, ਉਹ ਤੁਹਾਡੇ ਨਾਲ ਰੂਬਰੂ ਕਰਾਂਗੇ। ਪਹਿਲਾਂ ਇੱਕ ਤਸਵੀਰ ਸਾਂਝੀ ਕਰ ਦਿੰਦੇ ਹਾਂ। ਤੁਸੀਂ ਇਹ ਦੇਖੋ ਕਿ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਇਹ ਕਿਸੇ ਸਮੇਂ ਦੇ ਵਿੱਚ ਰਮਨ ਕੁਮਾਰ ਹੁੰਦਾ ਸੀ, ਮਗਰ ਰਮਨ ਸਿੰਘ ਖਾਲਸਾ ਕਿਵੇਂ ਬਣਿਆ, ਕੀ ਸੁਰਤੀ ਲੱਗੀ, ਕੀ ਵਾਹਿਗੁਰੂ ਦੀ ਕਿਰਪਾ ਹੋਈ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਦੇਖੋ ਕਿ ਅੱਜ ਜਿਹੜਾ ਦਾੜੇ ਦਾ ਸਰੂਪ ਹੈ, ਉਹ ਕਿਸੇ ਸਮੇਂ ਤੇ ਕਲੀਨ ਹੁੰਦਾ ਸੀ, ਮਗਰ ਅੱਜ ਕੀ ਕਿਰਪਾ ਹੋਈ, ਕੀ ਰੱਬ ਦੀ ਰਜ਼ਾ ਵਿੱਚ ਬੈਠੇ ਤੇ ਇਹ ਕਿਰਪਾ ਹੋਈ ਹੈ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿੰਨਾ ਕੁ ਸਕੂਨ ਮਿਲਦਾ ਇਸ ਸਰੂਪ ਦੇ ਵਿੱਚ ਆ ਕੇ, ਕਿਉਂਕਿ ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਕੁਮਾਰ ਤੋਂ ਸਿੰਘ ਬਣਨ ਤੋਂ ਬਾਅਦ ਜਿਹੜੀ ਇੱਕ ਅਲੱਗ ਜਿਹਾ ਸਕੂਨ ਜਿਹੜਾ ਮਿਲਦਾ, ਅਲੱਗ ਜਿਹੀ ਜਿਹੜੀ ਕਿਰਪਾ ਹੁੰਦੀ ਹੈ, ਉਹ ਬੋਲੀ ਦੇ ਵਿੱਚ ਜ਼ਰੂਰ ਝਲਕਦੀ ਹੁੰਦੀ ਦਿਖਾਈ ਦਿੰਦੀ ਹੈ। ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਕਹਾਣੀ ਦਾ ਸਫ਼ਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਮਨ ਸਿੰਘ ਖਾਲਸਾ ਦੀ ਸਟੋਰੀ ਦੱਸੋ ਜੀ, ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਕਿਵੇਂ ਬਣੇ?
ਵਾਹਿਗੁਰੂ ਜੀ, ਇੱਦਾਂ ਹੀ ਬੈਠੇ ਬੈਠੇ ਮੈਂ ਕੰਮ ਕਾਰ ਕਰਦਾ ਪਿਆ, ਮੇਰੇ ਮਨ ਦੇ ਅੰਦਰ ਇੱਕ ਵਿਚਾਰ ਜਿਹਾ ਆਇਆ ਵੀ ਯਾਰ, ਜੀਵਨ ਤੇ ਕੁਝ ਵੀ ਨਹੀਂ ਗਿਆ, ਬਹੁਤੀ ਲੰਘ ਗਈ, ਥੋੜੀ ਜਿਹੀ ਰਹਿ ਗਈ ਆ ਤੇ ਆਪਾਂ ਤੇ ਕੇਸਾਂ ਤੋਂ ਬਿਨਾਂ ਹੀ ਰਹਿ ਗਏ ਆ। ਤੇ ਮੈਂ ਅੰਦਰੋਂ ਵਿਚਾਰ ਆਇਆ ਤੇ ਮੈਂ ਕਿਹਾ, ਯਾਰ, ਅੱਜ ਤੋਂ ਬਾਅਦ ਕੇਸ ਨਹੀਂ ਕਰੇਗਾ, ਕਤਲ ਕਰਾਣੇ। ਇੱਦਾਂ ਕੋਈ ਮੇਰਾ ਸੱਜਣ ਲੰਘਦਾ ਪਿਆ, ਮੈਂ ਕਿਹਾ, ਯਾਰ, ਇੱਧਰ ਆ ਯਾਰ, ਆਹ ਸਿਰ ਤੇ ਪਰਨਾ ਬੰਨ੍ਹ ਹੈ ਯਾਰ ਮੈਨੂੰ ਵੀ। ਉਹਨੇ ਪਰਨਾ ਮੇਰੇ ਬੰਨ੍ਹਿਆ। ਜਦੋਂ ਮੇਰਾ ਪਰਨਾ ਬੰਨ੍ਹਿਆ ਵਾਹਿਗੁਰੂ ਜੀ, ਤੇ ਮੈਨੂੰ, ਹਲੋ ਵਾਹਿਗੁਰੂ ਜੀ, ਇੱਧਰੋਂ ਮੈਨੂੰ ਜਿਹੜਾ ਆਵੇ ਵਧਾਈਆਂ ਦੇਵੇ, ਵਾਹਿਗੁਰੂ ਜੀ ਕੇਸ ਰੱਖ ਲਏ ਜੇ, ਵਧਾਈਆਂ। ਮੈਂ ਯਾਰ, ਮੈਂ ਕਿਹਾ ਜੀ ਤੁਹਾਨੂੰ ਵਧਾਈਆਂ। ਤੇ ਉੱਧਰੋਂ ਆਇਆ, ਕਹਿੰਦਾ, ਬਾਬਾ ਜੀ, ਸਰਦਾਰ ਜੀ ਆਏ ਹਾਏ। ਜਦੋਂ ਸਰਦਾਰ ਜੀ ਕਹਿਣਾ ਸ਼ੁਰੂ ਕਰਤਾ ਤੇ ਮੇਰੇ ਅੰਦਰ ਆਨੰਦ ਜਿਹਾ ਕੁਛ ਆਇਆ ਅੰਦਰੋਂ, ਬਹੁਤ ਵਧੀਆ ਲੱਗਾ ਯਾਰ, ਇੰਨੀ ਇੱਜ਼ਤ ਮਾਣ, ਇੰਨਾ ਸਨਮਾਨ। ਨਹੀਂ ਤੇ ਕੋਈ ਆਂਦਾ, ਯਾਰ ਆਹ ਦੋ ਗਲਾਸ ਜੂਸ ਦੇ ਬਣਾਈਂ, ਯਾਰ ਆਹ ਦੋ ਬੋਤਲਾਂ ਦੇਈਂ, ਹਲੋ, ਐਦਾਂ ਆਵਾਜ਼ ਦਿੰਦੇ। ਹੁਣ ਸਰਦਾਰ ਜੀ, ਮੈਂ ਸਰਦਾਰ ਜੀ ਦੇ ਵਿੱਚ ਇੰਨਾ ਨਜ਼ਾਰਾ, ਇੰਨੀ ਇੱਜ਼ਤ ਮਾਣ, ਇੰਨਾ ਸਨਮਾਨ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰਦਾ ਪਿਆ ਤੂੰ। ਮੈਂ ਅੱਜ ਤੋਂ ਬਾਅਦ ਮੈਂ ਕਿਹਾ ਕੇਸ ਨਹੀਂ ਕਤਲ ਕਰਾਣੇ। ਮੇਰੇ ਅੰਦਰ ਮਨ ਹੋਰ ਮਜ਼ਬੂਤ ਹੋ ਗਿਆ। ਮੈਂ ਘਰ ਗਿਆ, ਮੈਂ ਅੱਡਾ ਉੱਡਾ ਵਧਾਏ ਘਰ ਗਿਆ ਤੇ ਘਰ ਦੇ ਕਹਿੰਦੇ, ਅੱਜ ਕੀ ਸਰਦਾਰ ਜੀ, ਅੱਜ ਕੀ ਬਾਊ ਜੀ? ਮੈਂ, ਬਾਊ ਜੀ ਹੁਣ ਸਰਦਾਰ ਜੀ ਹੋ ਗਏ ਆ। ਮੈਂ ਕਿਹਾ ਹਾਂ, ਤੇ ਹੁਣ ਸਰਦਾਰ ਜੀ ਹੋ ਗਏ। ਮੈਂ ਕਿਹਾ ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਣੇ। ਕਹਿੰਦੇ ਕਿਉਂ? ਮੈਂ ਕਿਹਾ ਅੰਦਰ ਹੀ ਬਸ ਮਨ ਦੇ ਵਿੱਚ ਵਿਚਾਰ ਆਇਆ, ਪਤਾ ਨਹੀਂ ਮਾਲਕ ਨੇ ਅੰਦਰ ਹੀ ਬੈਠੇ ਵਿਚਾਰ ਦਿੱਤਾ, ਚੰਗਾ ਹੀ ਦਿੱਤਾ। ਮੈਂ ਕਿਹਾ ਨਹੀਂ ਕਰਾਣੇ। ਕਹਿੰਦੇ ਜੋ ਜਿਵੇਂ ਤੁਹਾਡੀ ਮੌਜ। ਤੇ ਕਹਿੰਦੇ ਕਿ ਰਿਸ਼ਤੇਦਾਰਾਂ ਜਾਣਾ, ਤੇ ਮੈਂ ਕਿਹਾ ਜੇ ਜਾਣਾ ਤੇ ਆਪਾਂ ਇੱਦਾਂ ਹੀ ਜਾਣਾ ਕਰਨਾ। ਚਲੋ ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਅੱਜ ਹੁਣ 3 ਸਾਲ ਹੋ ਗਏ ਕੇਸ ਰੱਖੇ ਨੂੰ ਤੇ ਮਹਾਰਾਜ ਦੀ ਕਿਰਪਾ ਚੜ੍ਹਦੀਆਂ ਕਲਾ 'ਚ ਕਰਦੇ ਪਏ ਸੱਚੇ ਪਾਤਸ਼ਾਹ।
ਬਾਬਾ ਜੀ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਜੀ ਹੈ ਤੇ ਮੇਰੇ ਘਰ ਦੇ ਆ, ਮੇਰੇ ਬੱਚੇ ਆ। ਫਿਰ ਕਾਰੋਬਾਰ ਕਰਦੇ ਸੱਚੇ ਪਾਤਸ਼ਾਹ ਦੇ ਨਾਲ। ਤਿੰਨ ਬੋਣੀਆਂ ਕਰੀ ਦੀਆਂ, ਤਿੰਨ ਬੋਣੀਆਂ ਕੱਢ ਕੇ ਆਪਣੇ ਸੈਰ ਤੇ ਗੁਰੂ ਅੱਗੇ ਰੱਖ ਦਈ ਦੀਆਂ। ਉਹੀ ਉਹ ਆਪਣੇ ਜਿਹੜੇ ਪੈਸੇ ਹੁੰਦੇ ਮੈਂ ਆਪਣੀ ਮਾਂ ਨੂੰ ਜਾ ਕੇ ਦੇਣਾ। ਮੇਰੇ ਪਿਤਾ ਜੀ ਸੀ, ਉਹ ਚੜ੍ਹਾਈ ਮਾਰ ਗਏ ਆ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਾਤਾ ਜੀ ਹੈਗੇ, ਮਾਤਾ ਜੀ ਦੀ ਨਾਲ ਸੇਵਾ ਕਰੀ ਦੀ ਆ। ਜੇ ਆਪਾਂ ਚੰਗੇ ਹੋਵਾਂਗੇ, ਅਗਾਂਹ ਸਾਡੀ ਔਲਾਦ ਵੀ ਕੁਛ ਨਾ ਕੁਛ ਚੰਗੀ ਹੋਏਗੀ। ਤੇ ਚਲੋ ਸੱਚੇ ਪਾਤਸ਼ਾਹ ਕਿਰਪਾ ਕਰਦਾ ਪਿਆ। ਮੈਂ ਉਹਨਾਂ ਜੋ ਗੁਰੂ ਘਰ ਦੇ ਅੰਦਰੋਂ ਸਿੱਖਿਆ ਇਹੋ ਮਿਲਦੀ ਆ, ਗੁਰੂ ਨਾਲ ਜੁੜੋ, ਗੁਰੂ ਦੀ ਬਾਣੀ ਸੁਣੋ, ਸੱਚੇ ਪਾਤਸ਼ਾਹ ਦੇ ਸੰਗਤ ਵਿੱਚ ਜਾਓਗੇ, ਸੰਗਤ ਦੀ ਵਡਿਆਈ ਕਰੋਗੇ, ਸੰਗਤ ਵਿੱਚ ਸੰਗਤ ਦਾ ਹੀ ਰੂਪ ਹੋਵੋਗੇ। ਤੇ ਮੈਂ ਸੰਗਤ ਦੇ ਵਿੱਚ ਮਹਾਰਾਜ ਦੇ ਅੰਦਰ ਸ਼ਹੀਦਾਂ ਸਾਹਿਬ ਜਾਈਦਾ ਸੀ, ਮੱਥਾ ਟੇਕੀ, ਅੰਦਰੋਂ ਜੋ ਮਾਲਕ ਅੰਦਰੋਂ ਵਿਚਾਰ ਦਿੱਤਾ, ਮੈਨੂੰ ਚੰਗਾ ਦਿੱਤਾ ਤੇ ਚੜ੍ਹਦੀਆਂ ਕਲਾ ਕਰਦਾ ਹੋਇਆ ਸੱਚੇ ਪਾਤਸ਼ਾਹ। ਵੀ ਮੈਂ ਇੰਨਾ ਕੁ ਸੱਚੇ ਪਾਤਸ਼ਾਹ ਦੇ ਧੰਨਵਾਦ ਹੈ, ਮੈਂ ਕੋਟੀ ਕੋਟੀ ਪ੍ਰਣਾਮ ਕਰਦਾ ਸੱਚੇ ਪਾਤਸ਼ਾਹ ਨੂੰ ਵੀ ਮੈਨੂੰ ਸਿੱਖੀ ਸਰੂਪ ਨਾਲ ਜੋੜਦਾ ਪਿਆ, ਚੜ੍ਹਦੀਆਂ ਕਲਾ ਕਰਦਾ ਪਿਆ ਵਾਹਿਗੁਰੂ।
ਜਦੋਂ ਘਰ ਜਾਂਦੇ ਹੋ, ਮਾਂ ਦੇ ਜਦੋਂ ਚਰਨੀਂ ਬੈਠਦੇ ਹੋਵੋਗੇ, ਬੱਚਿਆਂ ਨੂੰ ਵੀ ਸਿੱਖਿਆ ਮਿਲਦੀ ਹੋਵੇਗੀ, ਮਾਂ ਖੁਸ਼ ਹੁੰਦੀ ਹੈ?
ਹਾਂ, ਜਿੱਦਾਂ ਉਹ ਦੇਖੋ, ਮੈਂ ਚੰਗੇ ਵਿਚਾਰ ਰੱਖ ਕੇ ਗੱਲ ਕੀਤੀ, ਉਹ ਵੀ ਹੁਣ ਮੇਰੇ ਬੱਚੇ ਪਹਿਲਾਂ ਮੈਨੂੰ ਖਰਚਾ ਨਹੀਂ ਸੀ ਦਿੰਦੇ, ਕੰਮ ਕਰਦੇ, ਮੈਂ ਕੰਮ ਤੇ ਆਪਣਾ ਕਰਦਾ ਸਾਂ। ਮੇਰੇ ਹੁਣ ਬੱਚੇ ਕਹਿੰਦੇ, ਡੈਡੀ, ਆਪਾਂ ਵੀ ਤੈਨੂੰ 1000 ਰੁਪਇਆ ਮਹੀਨਾ ਦੇਣਾ ਕਰਨਾ। ਮੈਂ ਕਿਹਾ, ਚੱਲ ਉਹ ਤਾਂ ਤੁਹਾਡੀ ਮੌਜ ਹੈ। ਹੈਂ, ਕਹਿੰਦੇ ਜੇ ਤੁਸੀਂ ਆਪਣੀ ਮਾਂ ਨੂੰ ਦੇ ਸਕਦੇ ਹੋ ਇੰਨੀ ਉਮਰ ਕੰਮ ਕਰਕੇ, ਤੇ ਸਾਨੂੰ ਕੀ ਹੋਇਆ? ਹੁਣ ਮੇਰੇ ਬੱਚੇ ਵੀ ਮੈਨੂੰ ਦਿੰਦੇ ਨੇ, ਉਹ ਵੀ ਪੈਸੇ ਦਿੰਦੇ ਨੇ, ਔਰ ਉਹਨਾਂ ਦੇ ਜਿਹੜੇ ਪੈਸੇ ਹੁੰਦੇ ਆ, ਉਹ ਮੈਂ ਗੁਰੂ ਘਰ ਜਾ ਕੇ ਲੰਗਰ 'ਚ ਪਾ ਦਈਦੇ ਆ।
ਅੱਜ ਕੱਲ੍ਹ ਦੀ ਨੌਜਵਾਨੀ ਇਹੋ ਜਿਹੀ ਮਾਂ ਬਾਪ ਨੂੰ ਜਿਹੜਾ ਧੱਕੇ ਮਾਰਦੀ ਘਰ ਨੂੰ, ਮਗਰ ਤੁਸੀਂ ਐਡਾ ਪਿਆਰ ਹੈ ਤੁਹਾਡੇ ਮਾਂ ਨਾਲ, ਜਿਹੜੇ ਪਿਤਾ ਜੀ ਨੇ, ਉਹ ਤਾਂ ਚਲੋ ਰੱਬ ਚੜ੍ਹਾਈ ਕਰ ਗਏ ਹੁਣ, ਉਹ ਰੱਬ ਦੀ
ਜਿਹੜਾ ਮਾਂ ਪਿਓ ਨੂੰ ਘਰੋਂ ਧੱਕੇ ਮਾਰਦਾ, ਉਹਨੂੰ ਇੱਥੇ ਵੀ ਧੱਕੇ ਆ ਤੇ ਅੱਗੋਂ ਵੀ ਧੱਕੇ ਆ। ਜਿਹੜਾ ਮਾਂ ਪਿਓ ਨੂੰ ਧੱਕੇ ਮਾਰਦਾ ਵਾਹਿਗੁਰੂ ਜੀ, ਉਹਨੂੰ ਇੱਥੋਂ ਵੀ ਧੱਕੇ ਆ, ਉੱਥੋਂ ਵੀ ਧੱਕੇ ਆ। ਇਸ ਮਾਰ ਤੇ ਦੁਨੀਆ ਤੋਂ ਬਚ ਜਾਏਗਾ, ਲੋਕ ਦਿਖਾਵਾ ਕਰਕੇ, ਡਰਾਮੇਬਾਜ਼ੀ ਕਰਕੇ ਬਚ ਜਾਏਗਾ। ਜਿਹੜਾ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰੇਗਾ, ਉਹਨੂੰ ਅੱਗੇ ਵੀ ਜਗ੍ਹਾ ਨਹੀਂ ਮਿਲਣੀ। ਇਹ ਸੱਚੇ ਪਾਤਸ਼ਾਹ ਕਹਿੰਦਾ ਵੀ ਜੇ ਤੁਸੀਂ ਮਾਂ ਪਿਓ ਦੀ ਸੇਵਾ ਕਰੋਗੇ ਤੇ ਮੇਰੀ ਸੇਵਾ ਕੀਤੀ ਤੁਹਾਨੂੰ ਲੱਗਣੀ ਆ। ਜੇ ਮਾਂ ਪਿਓ ਦੀ ਸੇਵਾ ਕਰੋਗੇ, ਉਹ ਤੁਹਾਨੂੰ ਲੱਗਣੀ ਆ, ਤਾਂ ਲੱਗਣੀ ਆ ਜੇ ਤੁਸੀਂ ਗੁਰੂ ਘਰ ਨਾਲ ਜੁੜੋ। ਮਾਂ ਵੀ ਗੁਰੂ ਆ ਤੇ ਗੁਰੂ ਘਰ ਵੀ ਗੁਰੂ ਆ। ਗੁਰੂ ਘਰ ਨਾਲ ਜੁੜਨ ਦੇ ਨਾਲ ਇਹ ਵਾ ਚੰਗੀ ਸਿੱਖਿਆ ਮਿਲਦੀ ਆ। ਮਾਂ ਦੀ ਸੇਵਾ ਕਰੋਗੇ, ਗੁਰੂ ਘਰ ਦੀ ਸੇਵਾ ਤਾਂ ਹੀ ਲੱਗਣੀ ਆ ਜੇ ਤੁਸੀਂ ਮਾਂ ਦੀ ਸੇਵਾ ਕਰੋਗੇ, ਪਿਓ ਦੀ ਸੇਵਾ ਕਰੋਗੇ। ਇਹਨਾਂ ਨੇ ਜਨਮ ਦਿੱਤਾ, ਇਹਨਾਂ ਨੂੰ ਜਨਮ ਦਿੱਤਾ, ਧਰਤੀ ਤੇ ਲਿਆਂਦਾ ਵਾ। ਉਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਾਂ ਜੇ ਆਏ ਆ, ਆਪਾਂ ਨੂੰ ਜਦੋਂ ਆਪਾਂ ਵੱਡੇ ਹੋ ਗਏ ਆ, ਵੱਡੇ ਹੋ ਕੇ ਹੰਕਾਰ 'ਚ ਆਏ ਨੇ, ਆਪਾਂ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਵੀ ਉਹਨਾਂ ਨੂੰ ਅੱਗੋਂ ਵੀ ਧੱਕੇ ਤੇ ਪਿੱਛੋਂ ਵੀ ਧੱਕੇ ਆ। ਤੇ ਇਸ ਕਰਕੇ ਮਾਂ ਪਿਓ ਦੇ ਨਾਲ ਸੇਵਾ ਕਰੋ ਤੇ ਨਸ਼ੇ ਪੱਤਿਆਂ ਤੋਂ ਬਚੋ। ਨਸ਼ੇ ਪੱਤੇ ਸੁਸਾਇਟੀਆਂ 'ਚ ਨਹੀਂ ਜਾਣਾ, ਆਪਣੇ ਗੁਰੂ ਘਰ ਨਾਲ ਜੁੜੋ, ਸਿੱਖੀ ਸੇਖੀ ਨਾਲ ਜੁੜੋ। ਜੇ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਕਰੇ, ਦਇਆ ਕਰੇ, ਮਿਹਰ ਕਰੇ।
ਕਿੰਨਾ ਕੁ ਭਾਗਾਂ ਵਾਲੇ ਸਮਝਦੇ ਹੋ, ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਕੰਮ ਕਰ ਰਹੇ ਹੋ ਆਪਣਾ ਚਲਾਉਣ ਦਾ?
ਬਾਬਾ ਜੀ, ਮੈਂ ਬਾਬਾ ਜੀ ਦੀ ਗੋਦੀ 'ਚ ਬਹਿ ਕੇ ਕੰਮ ਕਰਦਾ ਪਿਆ। ਮੈਂ ਧੰਨਵਾਦ ਸੱਚੇ ਪਾਤਸ਼ਾਹ, ਮੈਨੂੰ 10 ਰੁਪਏ ਕੰਮ ਬਚਣ, 50 ਬਚਣ, 100 ਬਚਣ, ਉਹਦੇ ਵਿੱਚੋਂ ਮੈਂ ਆਪਣਾ ਘਰ ਪਰਿਵਾਰ ਵੀ ਚਲਾਉਣਾ, ਆਪਣੀ ਮਾਂ ਨੂੰ ਵੀ ਦੇਣਾ ਤੇ ਮੈਂ ਸੱਚੇ ਪਾਤਸ਼ਾਹ ਦੇ ਘਰ ਵੀ ਜਾਂਦੇ ਮੇਰੀ ਮਾਂ।
ਕਿੰਨੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਸਰੂਪ ਦੇ ਨਾਲ ਜੁੜੇ ਹੋਏ?
ਇਸ ਰੂਪ ਦੇ ਨਾਲ ਜੁੜਿਆ ਮੈਨੂੰ 3, 3.5 ਸਾਲ ਹੋ ਗਏ ਆ। ਵਾਹਿ ਖਾਲਸਾ। ਤੇ ਸੱਚੇ ਪਾਤਸ਼ਾਹ ਦੀ ਦਇਆ ਮਿਹਰ ਕਿਰਪਾ ਹੋ ਰਹੀ, ਚੜ੍ਹਦੀ ਕਲਾ ਹੋ ਰਹੀ ਹੈ।
ਲੋਕਾਂ ਨੂੰ ਸਿੱਖਿਆ ਦਿੰਦੇ ਹੋ, ਜਿਹੜੇ ਲੋਕ ਆਉਂਦੇ ਆ, ਉਹਨਾਂ ਸਿੱਖੀ ਨਾਲ ਜੁੜੋ?
ਹਾਂ, ਦੇਖੋ, ਜੇ ਲੋਕੀ ਆਂਦੇ, ਉਹਨੂੰ ਕਹੀਦਾ ਵਾ, ਸਿੱਖੀ ਨਾਲ ਜੁੜੋ, ਸਿੱਖੀ ਨਾਲ ਜੁੜੋ, ਚੜ੍ਹਦੀਆਂ ਕਲਾ ਹੋਣਗੀਆਂ, ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਦਇਆ ਕਰੇਗਾ, ਮਿਹਰ ਕਰੇਗਾ, ਬਖਸ਼ਿਸ਼ ਕਰੇਗਾ। ਸਿਰਫ ਮਾਂ ਪਿਓ ਦੀ ਸੇਵਾ ਨਾ ਛੱਡੋ। ਜੇ ਮਾਂ ਪਿਓ ਦੀ ਸੇਵਾ, ਉਹ ਰੱਬ ਦੀ ਸੇਵਾ, ਮਾਂ ਪਿਓ ਦੀ ਸੇਵਾ।
ਦੇਖ ਕੇ ਤੁਹਾਨੂੰ ਕੋਈ ਪ੍ਰਭਾਵਿਤ ਹੋਇਆ?
ਦੇਖੋ ਜੀ, ਮੇਰੀ ਗਲੀ ਦੇ ਵਿੱਚ ਇੰਨੇ ਪ੍ਰਭਾਵਿਤ ਹੋਏ ਨੇ, ਉਹ ਤਿੰਨ ਜਣੇ ਬਣੇ ਨੇ। ਇੱਥੇ ਆਂਦੇ ਜਾਂਦੇ ਕਈ ਜਣੇ ਹੋਰ ਬਣੇ ਨੇ। ਕਹਿੰਦੇ ਮੇਰੇ ਸੱਜਣ ਮਿੱਤਰ ਇੰਨਾ ਪਿਆਰ ਕਰਦੇ, ਕਹਿੰਦੇ ਵਾ ਖਾਲਸਾ ਜੀ, ਤੁਸੀਂ ਇੱਦਾਂ ਹੀ ਰਹੋ, ਚੜ੍ਹਦੀਆਂ ਕਲਾ ਹੀ ਰਹੋ, ਤੁਹਾਡੇ ਵੱਲ ਦੇਖ ਕੇ ਸਾਨੂੰ ਵੀ ਨਜ਼ਾਰਾ ਆ ਜਾਂਦਾ। ਹੁਣ ਆਪਾਂ ਵੀ ਸਿੱਖੀ ਰੂਪ ਚ ਆ ਰਹੇ। ਕਈ ਮੁੰਡੇ ਇੱਥੇ ਆ, ਉਹ ਵੀ ਸਿੱਖੀ ਨਾਲ ਜੁੜੇ ਨੇ।
ਕਦੀ ਮੌਕੇ ਲਾਡਲੀਆਂ ਫੌਜਾਂ ਆਉਂਦੀਆਂ ਹੋਣਗੀਆਂ, ਫਿਰ ਫਤਿਹ ਦੀ ਸਾਂਝ ਪਾਉਂਦੇ ਹੋਣਗੇ।
ਜਦੋਂ ਲਾਡਲੀਆਂ ਫੌਜਾਂ ਆਉਂਦੀਆਂ, ਇੱਥੋਂ ਫਤਿਹ ਜਵਾਬ ਫਤਿਹ ਦੇ ਕਰੀ ਦੀਆਂ, ਕਿ ਫਤਿਹ ਜਵਾਬ ਫਤਿਹ ਮਿਲਦਾ। ਨਿਹੰਗ ਸਿੰਘ ਆਉਂਦੇ ਨੇ, ਉਹਨਾਂ ਨੂੰ ਫਤਿਹ ਬੁਲਾ ਕੇ ਉਹਨਾਂ ਨੂੰ ਬਿਠਾਈਦਾ। ਵਾਹਿਗੁਰੂ ਜੀ ਖਾਲਸਾ ਜੀ, ਆਹ ਸਮੁੰਦਰ ਛਕੋ, ਇਹ ਜੂਸ ਛਕੋ। ਉਹਨਾਂ ਦੀ ਸੇਵਾ ਕਰੀਦੀ ਆ, ਉਹਨਾਂ ਦੀ ਸੇਵਾ ਕਰੀਦੀ ਆ, ਅੰਦਰ ਸੁਕੂਨ ਮਿਲਦਾ। ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਚੜ੍ਹਦੀਆਂ ਕਲਾ ਕਰਦੀਆਂ, ਜਿੱਧਰ ਜਾਂਦੀਆਂ, ਜਿਹਦੇ ਘਰ ਜਾਣ, ਉਹਦੇ ਘਰ ਚੜ੍ਹਦੀਆਂ ਕਲਾ ਕਰ ਦਿੰਦੀਆਂ। ਜਿੱਥੇ ਜਾਣ ਪੈਰ ਰੱਖਣ, ਉਹ ਜੀਵਨ ਸਫਲ ਕਰਦੇ ਉਸ ਬੰਦੇ ਦਾ, ਚੜ੍ਹਦੀਆਂ ਕਲਾ ਕਰਦੇ। ਇਹ ਨਿਹੰਗ ਸਿੰਘਾਂ ਨੂੰ ਮਾੜਾ ਨਾ ਬੋਲੋ, ਇਹ ਫੌਜਾਂ ਗੁਰੂ ਦੀਆਂ ਲਾਡਲੀਆਂ, ਚੜ੍ਹਦੀਆਂ ਕਲਾ ਕਰਨ ਵਾਲੀਆਂ, ਜਿੱਧਰ ਜਾਂਦੀਆਂ ਲਹਿਰਾ ਬਹਿਰਾ ਕਰਦੀਆਂ, ਇਹ ਨਿਹਾਲ ਕਰ ਦਿੰਦੀਆਂ। ਇਹ ਸਾਧੂ ਨੇ, ਸੰਤ ਨੇ, ਇਹਨਾਂ ਦੀ ਜਿੰਨੀ ਸੇਵਾ ਕਰੋ ਓਨੀ ਥੋੜੀ ਹੈ, ਚੜ੍ਹਦੀਆਂ ਕਲਾ ਕਰਨ ਵਾਲੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਇੱਕ ਇੱਕ ਬੋਲ ਦੇ ਵਿੱਚ ਜਿਹੜੀ ਖੂਬਸੂਰਤ ਤਸਵੀਰਾਂ ਨੇ ਕਿ ਇੱਕ ਇੱਕ ਬੋਲ ਦੇ ਵਿੱਚ ਮਹਾਰਾਜ ਦਾ ਜਿਹੜਾ ਰੰਗ ਹੈ ਉਹ ਲੱਗਿਆ ਹੋਇਆ ਤੇ ਵਾਹਿਗੁਰੂ ਜੀ ਦੇ ਨਾਲ ਜੁੜੇ ਹੋਏ ਆ। ਦੱਸ ਰਹੇ ਨੇ ਕਿ 3 ਸਾਲ ਹੋ ਚੁੱਕੇ ਮੈਨੂੰ ਹਿੰਦੂ ਧਰਮ ਤੋਂ ਜਿਹੜਾ ਮੈਂ ਸਿੱਖ ਧਰਮ ਦੇ ਵਿੱਚ ਆਇਆ ਤੇ ਮੈਨੂੰ ਇਹ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਜਿਹੜਾ ਪ੍ਰਾਪਤ ਹੁੰਦਾ, ਹਰ ਰੋਜ਼ ਪ੍ਰਾਪਤ ਹੁੰਦਾ, ਹਰ ਮਿੰਟ ਹਰ ਸਕਿੰਟ ਜਿਹੜਾ ਗੁਰੂ ਪ੍ਰਤੀ ਜਿਹੜਾ ਪਿਆਰ ਹੈ ਉਹ ਦੇਖਣ ਨੂੰ ਮਿਲਦਾ। ਤੇ ਜਿਹੜੀ ਮਾਂ ਦੀ ਸੇਵਾ ਉਹ ਵੀ ਖਾਸ ਤੌਰ ਤੇ ਕਰਦੇ ਨੇ ਕਿ ਮੈਂ ਤਿੰਨ ਜਿਹੜੀਆਂ ਗਾਹਕੀਆਂ ਹੁੰਦੀਆਂ ਮਾਂ ਦੇ ਚਰਨਾਂ ਦੇ ਵਿੱਚ ਜਾ ਕੇ ਰੱਖਦਾ। ਇੱਕ ਬਹੁਤ ਸਕੂਨ ਵਾਲੀ ਗੱਲ ਹੈ ਕਿ ਜਦੋਂ ਵਾਹਿਗੁਰੂ ਦੇ ਨਾਲ ਲੜ ਲੱਗਿਆ ਤੇ ਘਰਦਿਆਂ ਦੇ ਨਾਲ ਵੀ ਲੜ ਲੱਗਣਾ ਬਹੁਤ ਜ਼ਰੂਰੀ ਹੁੰਦਾ ਤੇ ਮਾਂ ਦੀ ਸੇਵਾ ਵੀ ਜਿਹੜੀ ਆ ਪੂਰਨ ਰੂਪ ਦੇ ਵਿੱਚ ਕਰ ਰਹੇ ਨੇ ਤੇ ਇੱਕ ਅਲੱਗ ਜੀ ਖੁਸ਼ੀ ਜਿਹੜੀ ਹੈ ਚਿਹਰੇ ਤੇ ਉਹ ਗੁਰੂ ਨਾਲ ਲੜ ਕੇ ਲੱਗ ਕੇ ਜਿਹੜੀ ਲੱਗਦੀ ਦਿਖਾਈ ਦਿੰਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.